ਲੋਕ ਸਭਾ ਦੀਆਂ ਹੋਈਆਂ ਚੋਣਾਂ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਹੋਈ ਸ਼ਾਨਦਾਰ ਜਿੱਤ ਤੋਂ ਬਾਅਦ ਪਲੇਠਾ ਧੰਨਵਾਦ ਸਮਾਗਮ ਸਥਾਨਕ ਕੇਜੀ ਰੋਡ, ਹੁਸ਼ਿਆਰਪੁਰ ਰੋਡ, ਫਗਵਾੜਾ ਵਿਖੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਦਲਜੀਤ ਰਾਜੂ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਉਚੇਚੇ ਤੌਰ ਤੇ ਹਾਜ਼ਰ ਹੋਏ, ਜਿਨ੍ਹਾਂ ਦਾ ਪਾਰਟੀ ਵਰਕਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਬੜਾ ਹੀ ਗਰਮਜੋਸ਼ੀ ਨਾਲ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਸੰਬੋਧਨ 'ਚ ਜਥੇਬੰਦੀਆਂ ਨੇ ਇਸ ਜਿੱਤ ਲਈ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਉੱਥੇ ਹੀ ਉਹਨਾਂ ਸਮੂਹ ਪਾਰਟੀ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕੀਤਾ।
ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ, ਔਰ ਮੇਰੇ ਜਿੰਨੇ ਹੀ ਸਤਿਕਾਰਯੋਗ ਬਲਾਕ ਪ੍ਰਧਾਨ, ਪਿੰਡਾਂ ਤੋਂ ਆਏ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਲੰਬੜਦਾਰ, ਐਮਸੀ ਸਾਹਿਬਾਨ, ਮੇਰੀਆਂ ਭੈਣਾਂ, ਮਹਿਲਾ ਜਿੰਨੇ ਵੀ ਆਏ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਮੰਗਦੇ ਹਾਂ ਕਿਉਂਕਿ ਜਿਹੜਾ ਅੱਜ ਪ੍ਰੋਗਰਾਮ ਆ ਉਹ ਦੋ ਘੰਟੇ ਲੇਟ ਅਸੀਂ ਹੋ ਗਏ ਹਾਂ। ਡਾਕਟਰ ਸਾਹਿਬ ਦਾ ਕੋਈ ਪ੍ਰੋਗਰਾਮ ਸੀ, ਉਹਦੇ ਲਈ ਤੁਹਾਡੇ ਤੋਂ ਸਭ ਤੋਂ ਪਹਿਲਾਂ ਅਸੀਂ ਮਾਫੀ ਮੰਗਦੇ ਹਾਂ। ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਕੁਰਸੀਆਂ ਖਾਲੀ ਆ, ਲੱਕੀ ਜੀ, ਬੰਟੀ ਬੈਠੋ ਯਾਰ ਥੱਲੇ, ਚੰਗਾ ਨਹੀਂ ਲੱਗਦੇ। ਕ- ਕੁਰਸੀਆਂ ਗਈਆਂ ਖਾਲੀ, ਆਪਾਂ ਖੜੇ ਚੰਗੇ ਨਹੀਂ ਲੱਗਦੇ। ਚੱਠਾ ਸਾਹਿਬ ਬੈਠੋ ਉੱਥੇ। ਜਿੰਨੇ ਵੀ ਮੇਰੇ ਵੀਰ ਆ ਸਟੇਜ ਤੇ ਆ, ਉਹ ਵੀ ਬੇਨਤੀ ਆ ਵੀ ਕੁਰਸੀਆਂ ਤੇ ਆ ਕੇ ਬਹਿ ਜਾਓ। ਆਪਣਾ ਪ੍ਰੋਗਰਾਮ ਆ, ਫੋਟੋ ਆਪਾਂ ਕਰਾ ਲੈਣੀ। ਡਾਕਟਰ ਸਾਹਿਬ ਆਪਣੇ ਮੈਂਬਰ ਪਾਰਲੀਮੈਂਟ ਬਣ ਗਏ ਆ। ਡਾਕਟਰ ਸਾਹਿਬ, ਮੈਂ ਦੋ ਗੱਲਾਂ ਕਰਨੀਆਂ। ਜਿੰਨੇ ਵੀ ਵਰਕਰ ਆਏ ਆ, ਸਾਰੇ ਵਧਾਈਆਂ ਦਿੰਦੇ ਸੀ, ਬਹੁਤ ਬਹੁਤ ਵਧਾਈਆਂ। ਮੈਂ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਵੀ ਵਧਾਈਆਂ ਤੁਹਾਨੂੰ, ਵੋਟਾਂ ਤੁਸੀਂ ਪਾਈਆਂ, ਤੁਹਾਡੀਆਂ ਵੋਟਾਂ ਨਾਲ ਡਾਕਟਰ ਸਾਹਿਬ ਜਿੱਤੇ ਆ। ਔਰ ਫਗਵਾੜੇ ਤੋਂ ਬਹੁਤ ਵੱਡੀ ਤੁਸੀਂ ਲੀਡਰਾਂ ਜਿਤਾਇਆ। ਜਿੰਨੇ ਵੀ ਆ ਤੁਹਾਡਾ ਮਿਹਨਤ ਕੀਤੀ ਹੈ ਵਰਕਰਾਂ ਨੇ ਦਿਨ ਰਾਤ, ਮੇਰੀਆਂ ਭੈਣਾਂ ਨੇ ਕੀਤੀ ਹੈ ਡੋਰ ਡੋਰ ਦੂਰ ਜਾ ਕੇ, ਜਿੰਨਿਆਂ ਨੇ ਮਿਹਨਤ ਕੀਤੀ ਹੈ, ਤੁਹਾਡਾ ਇੱਕ ਇੱਕ ਕਦਮ ਜਿਹੜਾ ਉਹ ਸਿਰ ਮੱਥੇ ਆ। ਔਰ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਜਿੰਨੀ ਮਿਹਨਤ ਤੁਸੀਂ ਇੰਨੀ ਗਰਮੀ ਦੇ ਵਿੱਚ ਕੀਤੀ ਆ। ਔਰ ਮੈਂਬਰ ਪਾਰਲੀਮੈਂਟ ਬਣੇ ਆ ਤੁਹਾਡੀ ਬਦੌਲਤ ਡਾਕਟਰ ਸਾਹਿਬ, ਮਾਨ ਸਾਹਿਬ ਗਏ ਆ ਤੁਹਾਡੀ ਬਦੌਲਤ ਆ। ਇੱਕੋ ਬੇਨਤੀ ਕਰਨੀ ਹੈ ਡਾਕਟਰ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਆ, ਮੁੱਖ ਮੰਤਰੀ ਦੇ ਤੁਸੀਂ ਰਾਈਟ ਹੈਂਡ ਆ। ਇੱਕੋ ਹੀ ਗੱਲ ਬੇਨਤੀ ਆ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਇਹ ਤੁਸੀਂ ਜ਼ਰੂਰ ਗੱਲ ਕਰਨੀ ਹੈ ਜਾ ਕੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਣੀ ਹੈ ਨਾ, ਤੇ ਲੋਕਾਂ ਨੇ ਸਾਡੇ ਕੋਲ ਵੀ ਪੁੱਛਣਾ ਵੀ ਤੁਸੀਂ ਵਾਅਦਾ ਕੀਤਾ ਸੀ। ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਡਿਵੈਲਪਮੈਂਟ ਵੱਲੋਂ ਨਾ ਮਾਨ ਸਾਹਿਬ ਨੇ ਕੋਈ ਕਸਰ ਛੱਡੀ ਆ, ਨਾ ਤੁਸੀਂ ਛੱਡਣੀ ਆ। ਜਿੰਨੇ ਪੈਸੇ ਤੁਹਾਨੂੰ ਮਿਲਣੇ ਆ, ਸਾਨੂੰ ਉਹਦੇ ਵਿੱਚੋਂ ਹਿੱਸਾ ਸਾਡਾ ਫਗਵਾੜੇ ਦਾ ਦੇ ਦਿਓ ਬਸ।
ਇਸ ਮੌਕੇ ਪਾਰਟੀ ਵਰਕਰਾਂ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਸਮੂਹ ਪਾਰਟੀ ਵਰਕਰਾਂ, ਹਲਕਾ ਵਾਸੀਆਂ, ਮਹਿਲਾ ਵਿੰਗ ਅਤੇ ਯੂਥ ਵਿੰਗ ਦਾ ਇਸ ਜਿੱਤ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਇਹ ਜਿੱਤ ਹਲਕਾ ਵਾਸੀਆਂ ਦੀ ਜਿੱਤ ਹੈ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਜਿੱਤ ਨੂੰ ਯਕੀਨੀ ਬਣਾਇਆ ਹੈ। ਉਨ੍ਹਾਂ ਆਖਿਆ ਕਿ ਬਹੁਤ ਜਲਦੀ ਹੁਸ਼ਿਆਰਪੁਰ ਵਿਖੇ ਪੀਜੀਆਈ ਦੀ ਤਰਜ਼ ਤੇ ਇੱਕ ਵੱਡਾ ਹਸਪਤਾਲ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਸਿਵਲ ਹਸਪਤਾਲ ਫਗਵਾੜਾ ਨੂੰ ਵੀ ਅਪਗ੍ਰੇਡ ਕਰਕੇ ਸੁਪਰ ਸਪੈਸ਼ਲਿਸਟ ਬਣਾਇਆ ਜਾਵੇਗਾ। ਉਨ੍ਹਾਂ ਕਿਹਾ ਕਿ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਦੀ ਜੋ ਮੁੱਖ ਮੰਗ ਹੈ, ਉਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਨ੍ਹਾਂ ਨੂੰ ਆਸ ਹੈ ਕਿ ਇਹ ਮੰਗ ਵੀ ਜਲਦ ਹੀ ਪੂਰੀ ਕੀਤੀ ਜਾਵੇਗੀ। ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਖਿਆ ਕਿ ਉਨ੍ਹਾਂ ਨੂੰ ਖੁਸ਼ੀ ਹੈ ਕਿ ਹਲਕਾ ਵਾਸੀਆਂ ਨੇ ਇਸ ਵਾਰ ਵੱਡੀਆਂ ਵੱਡੀਆਂ ਪ੍ਰਮੁੱਖ ਪਾਰਟੀਆਂ ਦੇ ਕਿੱਲਿਆਂ ਨੂੰ ਢਹਿ ਢੇਰੀ ਕਰਕੇ ਉਨ੍ਹਾਂ ਨੂੰ ਜਿਤਾਉਣ ਵਿੱਚ ਇਹ ਭੂਮਿਕਾ ਨਿਭਾਈ ਹੈ, ਜਿਸ ਨੂੰ ਸਮੁੱਚੇ ਵੋਟਰ ਵਧਾਈ ਦੇ ਪਾਤਰ ਨੇ। ਫਗਵਾੜਾ ਤੋਂ ਕਰਮਵੀਰ ਸਿੰਘ ਦੀ ਰਿਪੋਰਟ।
ਅੱਜ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਵੱਡੀ ਜਿੱਤ ਤੋਂ ਬਾਅਦ ਇਹ ਪਲੇਠਾ ਸਮਾਗਮ ਸੀ, ਧੰਨਵਾਦ ਸਮਾਗਮ ਸੀ।
ਮੈਂ ਪ੍ਰੈਸ ਵਾਲਾ ਹੀ ਹਾਂ ਯਾਰ, ਮੇਰੀ ਤੁਸੀਂ ਫੋਟੋ ਲੈ ਲਈ ਹੈ, ਸਾਨੂੰ ਵੀ ਗੱਲ ਕਰ ਲੈਣ ਦਿਓ।
ਔਰ ਇਸ ਧੰਨਵਾਦ ਸਮਾਗਮ ਦੇ ਵਿੱਚ ਜਿੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਉੱਥੇ ਹੀ ਸਾਡੇ ਸਾਥੀਆਂ ਦਾ, ਸਾਡੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਉਹਨਾਂ ਦਾ ਧੰਨਵਾਦ। ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਰਾਜੂ ਜੀ, ਔਰ ਸਾਡੇ ਜ਼ਿਲ੍ਹੇ ਦੇ ਇੰਚਾਰਜ ਭੈਣ ਲਲਿਤ ਸਕਲਾਨੀ ਜੀ, ਸਮੁੱਚਾ ਸੰਗਠਨ, ਸਾਡੀਆਂ ਭੈਣਾਂ, ਸਾਡਾ ਮਹਿਲਾ ਵਿੰਗ, ਯੂਥ ਵਿੰਗ ਔਰ ਬਲਾਕ ਪ੍ਰਧਾਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਧੰਨਵਾਦ ਕੀਤਾ ਗਿਆ। ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਆਏ, ਪੰਚਾਇਤ ਮੈਂਬਰ ਸਾਹਿਬਾਨ ਆਏ, ਸੈਕਟਰੀ ਸਾਹਿਬਾਨ ਆਏ। ਸੋ ਅੱਜ ਸਾਰਿਆਂ ਦਾ ਇਹ ਸ਼ੁਕਰਾਨੇ ਦਾ ਪ੍ਰੋਗਰਾਮ ਸੀ। ਔਰ ਵਾਕਿਆ ਹੀ ਇਹ ਜਿਹੜੀ ਜਿੱਤ ਹੈ, ਇਹ ਇੱਕ ਇਤਿਹਾਸਕ ਜਿੱਤ ਹੈ, ਕਿਉਂਕਿ ਇਸ ਜਿੱਤ ਦੇ ਵਿੱਚ ਖਾਸੀਅਤ ਇਹ ਹੈ ਕਿ ਨਾਰਮਲੀ ਜਿੱਥੋਂ ਉਮੀਦਵਾਰ ਲੜਦਾ ਉਹ ਜਿੱਤਦਾ ਜ਼ਰੂਰ ਹੈ। ਸੋ ਇੱਥੋਂ ਬੀਜੇਪੀ ਦਾ ਉਮੀਦਵਾਰ ਸੀ, ਲੜੇ, ਪਰ ਹੈਰਾਨੀ ਦੀ ਗੱਲ ਇਹ ਵੀ ਉਹ ਇੱਥੋਂ ਤੀਸਰੇ ਨੰਬਰ ਤੇ ਆਏ। ਸੋ ਸਾਡੇ ਸਾਥੀਆਂ ਦਾ ਬਹੁਤ ਵੱਡੀ ਮਿਹਨਤ ਹੈ, ਬਹੁਤ ਵੱਡਾ ਯੋਗਦਾਨ ਹੈ, ਜਿਹਦੇ ਕਰਕੇ ਅੱਜ ਫਗਵਾੜੇ ਦੇ ਵਿੱਚ, ਫਗਵਾੜਾ ਅਸੈਂਬਲੀ ਦੇ ਵਿੱਚ ਵੱਡੀ ਜਿੱਤ ਹੋਈ ਹੈ। ਔਰ ਇਸ ਦੀ ਬਦੌਲਤ ਜਿਹੜੀ ਹੈ ਪੂਰਾ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਕਰੀਬ ਪੰਤਾਲੀ ਹਜ਼ਾਰ ਦੀ ਜਿੱਤ ਦੇ ਨਾਲ ਜਿਹੜਾ ਅਸੀਂ ਜਿੱਤਿਆ। ਮੈਂ ਸਮਝਦਾ ਕਿ ਬੀਜੇਪੀ ਦਾ, ਬਾਕੀ ਪਾਰਟੀਆਂ ਦਾ ਜਿਹੜਾ ਕਿਲੇ ਆ, ਉਹ ਢਹਿ ਢੇਰੀ ਕੀਤੇ। ਮੈਂ ਆਪਣੇ ਸਾਰੇ ਸਾਥੀਆਂ ਦਾ ਸਾਰੇ ਸਾਥੀਆਂ ਨੂੰ ਸੈਲੂਟ ਕਰਦਾ ਔਰ ਧੰਨਵਾਦ ਕਰਦਾ।
ਚੱਬੇਵਾਲ ਸਾਹਿਬ, ਤੁਸੀਂ ਗੱਲ ਕੀਤੀ ਜ਼ਿਲ੍ਹਾ ਬਣਾਉਣ ਦੀ, ਅਰਸੇ ਤੋਂ ਮਾਨ ਸਾਹਿਬ ਵੀ ਯਤਨ ਕਰ ਰਹੇ ਆ, ਅਕਾਲੀਆਂ ਵੇਲੇ ਵੀ ਯਤਨ ਹੁੰਦੇ ਰਹੇ ਆ।
ਚੱਬੇ ਸਾਹਿਬ, ਇੱਕ ਜ਼ਿਲ੍ਹੇ ਦੀ ਗੱਲ ਕੀਤੀ ਹੈ, ਜ਼ਿਲ੍ਹਾ ਬਣਾਉਣ ਦੀ।
It almost became district once, almost became, snatch ਕਰ ਗਏ ਨਵੇਂ ਸ਼ਹਿਰ ਵਾਲੇ।
ਓਕੇ,
ਕੀ ਤੁਸੀਂ ਸੀਐਮ ਸਾਹਿਬ ਨਾਲ ਸੀਰੀਅਸਲੀ ਟੇਕ ਅਪ ਕਰੋਗੇ ਇਸ ਗੱਲ?
ਹਾਂਜੀ, ਜਦੋਂ ਮੈਂ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਜਦੋਂ ਸੀਐਮ ਸਾਹਿਬ ਦੇ ਨਾਲ ਜਿੱਤ ਉਪਰੰਤ ਮੀਟਿੰਗ ਹੋਈ ਤੇ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕੀਤੀ ਕਿ ਅਸੀਂ ਦੋ ਜ਼ਿਲ੍ਹੇ ਬਣਾਉਣ ਦਾ ਵਾਅਦਾ ਕੀਤਾ ਹੈ, ਹੋਰ ਜਿੰਨੇ ਵੀ ਵਾਅਦੇ ਕੀਤੇ ਹੈ ਤੇ ਸੀਐਮ ਸਾਹਿਬ ਉਹ ਪੂਰੇ ਕਰਨੇ, ਔਰ ਉਹਨਾਂ ਨੇ ਭਰੋਸਾ ਦਵਾਇਆ ਕਿ ਆਪਾਂ ਇਹ ਵਾਅਦਾ ਪੂਰਾ ਕਰਾਂਗੇ। ਬਾਕੀ ਜਦੋਂ ਕੋਈ ਵੀ ਮੰਗ ਹੁੰਦੀ ਹੈ, ਲੜਾਈ ਲੰਬੀ ਹੁੰਦੀ ਹੈ, ਉਹ ਲੜਾਈ ਕੋਈ ਇੱਕ ਦਿਨ ਦਾ ਨਤੀਜਾ ਨਹੀਂ ਹੁੰਦੀ। ਮਾਨ ਸਾਹਿਬ ਨੇ ਲੜਾਈ ਸ਼ੁਰੂ ਕੀਤੀ, ਆਪਾਂ ਲਗਾਤਾਰ ਲੜ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਉਸ ਲੜਾਈ ਨੂੰ ਜਿਹੜਾ ਬੂਰ ਹੈ ਉਹ ਅਸੀਂ ਜ਼ਰੂਰ ਬਹੁਤ ਜਲਦੀ ਪਾਵਾਂਗੇ ਔਰ ਫਗਵਾੜੇ ਨੂੰ ਜ਼ਿਲ੍ਹਾ ਬਣਾ ਕੇ ਰਵਾਂਗੇ।
ਹਜੇ ਬਿਜ਼ੀ ਆ ਕਿ ਪ੍ਰਾਥਮਿਕਤਾ ਵੀ ਆਪਣੀਆਂ ਪ੍ਰਾਇਓਰਟੀਜ਼ ਵੀ ਸੈੱਟ ਕੀਤੀਆਂ ਆਪਣੇ ਹਲਕੇ ਲਈ?
ਆਹ ਇਹ ਪ੍ਰਾਇਓਰਟੀਜ਼ ਤਾਂ ਆਲਰੇਡੀ ਸੈੱਟ ਨੇ। ਜਦੋਂ ਆਪਾਂ ਜਿਹੜੇ ਆਬਜੈਕਟਿਵ ਸੈੱਟ ਕੀਤੇ ਨੇ ਜਾਂ ਸਾਡੀਆਂ ਪ੍ਰਾਇਓਰਟੀ ਸੈੱਟ ਕੀਤੀਆਂ ਨੇ ਜਾਂ ਸਾਡਾ ਏਜੰਡਾ ਸੈੱਟ ਕੀਤਾ ਹੈ, ਉਹ ਅਸੀਂ ਆਲਰੇਡੀ ਸੈੱਟ ਹੈ। ਹੁਣ ਤਾਂ ਉਸ ਨੂੰ ਪੂਰਾ ਕਰਨ ਦਾ ਜਿਹੜਾ ਸਹੁੰ ਚੁੱਕ ਸਮਾਗਮ ਤੋਂ ਬਾਅਦ ਪੂਰਾ ਕਰਨ ਦਾ ਉਪਰਾਲਾ, ਜਿਹੜਾ ਪੂਰਾ ਕਰਨ ਦਾ ਜੋ ਯਤਨ ਹੈ, ਉਹ ਪਾਰਲੀਮੈਂਟ ਵਿੱਚ ਵੀ ਕੀਤੇ ਜਾਣਗੇ ਔਰ ਪੰਜਾਬ ਸਰਕਾਰ ਦੇ ਵਿੱਚ ਆਲਰੇਡੀ ਅਸੀਂ ਯਤਨ ਜਿਹੜੇ ਹੈ ਉਹਨਾਂ ਆਪਣੇ ਜਿੰਨੇ ਮਿਸ਼ਨਸ ਨੇ, ਜਿੰਨੇ ਆਬਜੈਕਟਿਵਸ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਸ਼ੁਰੂ ਕਰ ਦਿੱਤੇ।
ਟੌਪ ਦੀਆਂ।